ਓ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ ਐ? ਕਿਉਂ ਮੰਨ ਗਏ? ਜੱਟ ਵੈਲਡਿੰਗ ਕਰਨੀ ਸਿੱਖ ਗਿਆ।
ਲਓ ਬਈ ਮਿੱਤਰੋ, ਆਪਾਂ ਨੇ ਤਾਂ ਸਿੱਖ ਲਈ ਵੈਲਡਿੰਗ। ਹਾ ਹਾ ਹਾ, ਉਹ ਬਈ ਮਜ਼ਾਕ ਕਰਦਾ। ਅੱਜ ਮੈਂ ਤੁਹਾਨੂੰ ਵੈਲਡਿੰਗ ਮਸ਼ੀਨਾਂ ਵਾਲੀ ਦੁਕਾਨ ਤੇ ਲੈ ਕੇ ਆਇਆ। ਆਜੋ ਬਾਈ ਨਾਲ ਗੱਲ ਕਰਾਵਾਂ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਬਾਈ ਜੀ, ਕਿੰਨੇ ਤੋਂ ਸਟਾਰਟ ਹੋ ਜਾਂਦੀਆਂ ਨੇ ਵੈਲਡਿੰਗ ਮਸ਼ੀਨਾਂ?
ਬਾਈ ਜੀ, ਆਪਣੀ ਪੰਜ ਹਜ਼ਾਰ ਦੀ ਵੈਲਡਿੰਗ ਮਸ਼ੀਨ ਆ ਜੀ, ਚਾਰ ਕਾਰਡਾਂ ਨਾਲ ਬਣੀ ਆ, ਸਿੰਗਲ ਟੂ ਚੱਲਦੀ ਹੈ ਜੀ। ਇਹੀ ਤਾਰ ਸਿੰਗਲ ਤੇ ਲਾ ਦੋਗੇ, ਇਹੀ ਡਬਲ ਤੇ ਤਾਂ ਮਸ਼ੀਨ ਚੱਲੂਗੀ ਜੀ। ਔਰ ਮਾਰਕੀਟ ਚ ਆਉਂਦੀਆਂ ਨੇ ਜੀ ਆਹ ਸਿੰਗਲ ਕਾਰਡ ਦੀਆਂ ਮਸ਼ੀਨਾਂ ਨੇ, ਇਹ ਰਿਪੇਅਰ ਨਹੀਂ ਹੁੰਦੀ ਹੈ ਜੀ। ਸਾਡੀ ਮਸ਼ੀਨ ਰਿਪੇਅਰੇਬਲ ਆ, ਚਾਰ ਕਾਰਡਾਂ ਨਾਲ ਬਣੀ ਆ। ਦੇਖੋ, ਸਾਡੀ ਮਸ਼ੀਨ ਪੂਰੀ ਕਾਰਡਾਂ ਨਾਲ ਪੁਣੀ ਪਈ ਹੈ ਜੀ ਔਰ ਵਧੀਆ ਚੱਲਦੀ ਹੈ ਜੀ। ਜਿਹੜੇ ਭਰਾ ਨੇ ਆਪਣਾ ਵੈਲਡਿੰਗ ਦਾ ਕੰਮ ਸ਼ੁਰੂ ਕਰਨਾ ਤਾਂ ਸਾਡੇ ਲਵੇ ਹੈਵੀ ਡਿਊਟੀ ਮਸ਼ੀਨਾਂ ਵੀ ਨੇ। ਤਿੰਨ ਸੌ ਐਂਪੀਅਰ ਦੀ ਮਸ਼ੀਨ ਆ, ਸਿੰਗਲ ਡਬਲ ਆ ਤੇ ਇਹ ਵੀ ਰਿਪੇਅਰੇਬਲ ਆ ਤੇ ਪੰਜ ਕਾਰਡਾਂ ਨਾਲ ਬਣੀ ਆ, ਵਧੀਆ ਚੱਲਦੀ ਆ, ਗਰਮ ਨਹੀਂ ਹੁੰਦੀ ਮਸ਼ੀਨ ਆ। ਤਿੰਨ ਸੌ ਪੱਚੀ ਐਂਪੀਅਰ ਦੀ ਮਸ਼ੀਨ ਆ ਜੀ। ਅੱਠ ਨੰਬਰ ਰਾਡ ਦਾ ਇੱਕ ਡੱਬਾ, ਦਸ ਨੰਬਰ ਦੇ ਦੋ ਤਿੰਨ ਡੱਬੇ ਤੇ ਚਲਾ ਸਕਦੇ ਹੋ। ਬਹੁਤ ਵਧੀਆ ਮਸ਼ੀਨ ਆ ਜੀ, ਹੈਵੀ ਡਿਊਟੀ ਆ। ਇਹ ਵੀ ਪੰਜ ਕਾਰਡਾਂ ਨਾਲ ਬਣੀ ਆ ਔਰ ਰਿਪੇਅਰੇਬਲ ਆ ਜੀ। ਅਸੀਂ ਵਾਰੰਟੀ ਦੇ ਨਾਲ ਮਸ਼ੀਨ ਨੂੰ ਦਿੰਨੇ ਆ। ਬਾਈ ਜੀ, ਆ ਮਿਗ ਮਸ਼ੀਨ ਆ ਸਾਡੀ, ਇਹਦੇ ਵਿੱਚ ਮਿਗ, ਟਿੱਗ, ਆਰਕ ਚੱਲਦੀ ਆ। ਜਿਸ ਭਾਈ ਨੇ ਮਿਗ ਦਾ ਕੰਮ ਕਰਨਾ, ਬਹੁਤ ਹਲਕਾ ਕੰਮ ਕਰਨਾ, ਡੈਂਡਿੰਗ ਪੈਂਡਿੰਗ ਵਾਲੇ ਨੇ, ਚਗਾਠਾ, ਗੇਟ, ਗਰਿੱਲਾ, ਵਧੀਆ ਟਾਂਕੇ ਲਾਉਂਦੀ ਹੈ ਭਾਈ ਨਾ। ਇਹਦੇ ਵਿੱਚ ਪੁਆਇੰਟ ਅੱਠ ਤਾਰ ਚੱਲਦੀ ਆ ਔਰ ਆਰਕ ਵੈਲਡਿੰਗ ਵੀ ਚੱਲਦੀ ਆ ਔਰ ਟਿੱਗ ਵੀ ਚੱਲਦੀ ਆ, ਵਿਦਆਊਟ ਗੈਸ ਤੋਂ ਮਿਗ ਚੱਲਦੀ ਹੈ। ਜਿਸ ਭਾਈ ਨੇ ਅੱਠ ਨੰਬਰ ਲਗਾਤਾਰ ਚਲਾਉਣੀ ਹੈ ਜੀ, ਇਹ ਸਿੰਗਲ ਟੂ ਥ੍ਰੀ ਮਸ਼ੀਨ ਆ, ਸਿੰਗਲ ਟੂ ਥ੍ਰੀ ਫੇਸ ਤੇ ਚੱਲਦੀ ਹੈ, ਸਾਢੇ ਚਾਰ ਸੌ ਐਂਪੀਅਰ ਦੀ। ਅੱਠ ਨੰਬਰ ਰਾਡ ਵੀ ਚੱਲੂਗਾ, ਦਸ ਨੰਬਰ ਵੀ। ਪੂਰੀ ਹੈਵੀ ਡਿਊਟੀ ਮਸ਼ੀਨ ਆ ਜੀ, ਥ੍ਰੀ ਫੇਸ ਵੀ ਹੈ, ਸਿੰਗਲ ਵੀ ਹੈ, ਟੂ ਵੇ ਵੀ। ਔਰ ਪਾਵਰ ਫੈਕਟਰ ਨੂੰ ਇਹ ਮਸ਼ੀਨ ਖਤਮ ਕਰਦੀ ਹੈ, ਤਿੰਨ ਫੇਸ ਪ੍ਰੋਪਰ ਲੈਂਦੀ ਹੈ ਜੀ। ਸਾਢੇ ਚਾਰ ਸੌ ਐਂਪੀਅਰ ਦੀ ਪੂਰੀ ਹੈਵੀ ਮਸ਼ੀਨ ਅੱਠ ਨੰਬਰ ਚਲਾ ਰਾਡ ਚਲਾਉਂਦੀ ਹੈ ਜੀ।
ਇਹਦੇ ਲਈ ਬਾਈ ਜੀ ਆਉਣਾ ਕਿੱਥੇ ਪਊਗਾ?
ਇਹਦੇ ਲਈ ਬਾਈ ਜੀ ਤੁਹਾਨੂੰ ਮਲੇਰਕੋਟਲਾ, ਖੰਨਾ ਰੋਡ, ਚੁੰਗੀ, ਗਲੈਕਸੀ ਮਕੈਨੀਕਲ ਵਰਕਸ਼ਾਪ ਤੇ ਆਉਣਾ ਪਊਗਾ ਜੀ।
ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਕਾਲ ਜਾਂ ਮੈਸੇਜ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ।